ਸ੍ਰੀ Anandpur Sahib ਤੋਂ ਕਾਂਗਰਸ ਦੇ ਉਮੀਦਵਾਰ Vijay Inder Singla ਨੇ ਵੀ ਜਿੱਤ ਦਾ ਦਮ ਭਰਿਆ। ਉਹਨਾਂ ਕਿਹਾ ਕਿ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ, ਅਜਿਹੇ 'ਚ ਦਾਅਵਾ ਕੀਤਾ ਕਿ ਕਾਂਗਰਸ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ।
ਲੋਕਾਂ ਦਾ ਵੱਡੇ ਪੱਧਰ ਦਾ ਹੰਗਾਰਾ ਮਿਲ ਰਿਹਾ ਹੈ ਕਿ ਹਿਸਾਬ ਨਹੀਂ। ਲੋਕ ਇਹ ਚਾਹੁੰਦੇ ਹੈ, ਲੋਕ ਬਦਲ ਚਾਹੁੰਦੇ ਹੈ। ਲੋਕ ਜਿਸ ਤਰੀਕੇ ਨਾਲ ਇਹਨੇ ਪਾਰਟੀ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ, ਅੱਜ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਸਾਡੇ ਨਾਲ ਧੋਖਾ ਹੋਇਆ। ਤੇ ਤੁਸੀਂ ਦੇਖੋਗੇ ਵੱਡੀ ਜਿੱਤ ਕਾਂਗਰਸ ਪਾਰਟੀ ਦੀ ਆਉਣ ਵਾਲੀ ਚਾਰ ਤਰੀਕ ਨੂੰ ਸ੍ਰੀ Anandpur Sahib ਲੋਕ ਸਭਾ ਦੇ ਵਿੱਚ ਹੋਊਗੀ ਔਰ ਸੇਵਾ ਗੁਰੂ ਦੀ ਨਗਰੀ ਦੀ ਆਪਣੇ ਇਸ ਇਲਾਕੇ ਦੇ ਲੋਕ ਆਪਣੇ ਇਸ ਨੌਜਵਾਨ ਬੱਚੇ ਨੂੰ, ਆਪਣੇ ਬੇਟੇ ਨੂੰ ਦੇਣਗੇ। ਇਹ ਸਾਰੇ ਹਰ ਇਲਾਕੇ ਦਾ ਅੱਡ ਅੱਡ ਮੁੱਦਾ ਹੈ। ਮੋਹਾਲੀ ਦਾ ਅੱਡ ਮੁੱਦਾ ਹੈ, ਮੋਹਾਲੀ 'ਚ ਅੱਡ ਤਰ੍ਹਾਂ ਅੱਡ ਤਰ੍ਹਾਂ ਦੀਆਂ ਸਹੂਲਤਾਂ ਦੀ ਲੋੜ ਹੈ। ਇਸੇ ਤਰੀਕੇ ਨਾਲ ਨਵਾਂ ਸ਼ਹਿਰ 'ਚ ਅੱਡ ਤਰ੍ਹਾਂ ਦੀ ਗੱਲ ਹੈ, ਬਲਾਚੌਰ ਦੇ ਵਿੱਚ ਅੱਡ ਗੱਲ ਦੀ ਅੱਡ ਤਰ੍ਹਾਂ ਦੀ ਗੱਲ ਹੈ, ਨੰਗਲ 'ਚ ਅੱਡ ਗੱਲ ਹੈ, ਸ੍ਰੀ Anandpur Sahib ਦੇ ਵਿੱਚ ਅੱਡ ਤਰ੍ਹਾਂ ਦੀ ਗੱਲ ਹੈ। ਜੋ ਜੋ ਚੀਜ਼ਾਂ ਜਿਹੜੇ ਜਿਹੜੇ ਇਲਾਕੇ ਦੇ ਨਾਲ ਸੰਬੰਧਿਤ ਹੈ, ਕੰਢੀ ਏਰੀਏ ਦੀਆਂ ਅੱਡ ਪ੍ਰੋਬਲਮਸ ਹੈ, ਜਿਹੜੀ ਜਿਹੜੀ ਪ੍ਰੋਬਲਮ ਜਿਹੜੇ ਜਿਹੜੇ ਇਲਾਕੇ ਦੀ ਹੋਊਗੀ ਉਸ ਦੇ ਉੱਪਰ ਤਜਵੀਜ਼ ਬਣਾ ਕੇ ਕੰਮ ਕਰਾਂਗੇ। ਔਰ ਉਹ ਗੱਲਾਂ ਜਿਹੜੀਆਂ ਭਾਰਤ ਸਰਕਾਰ ਦੇ ਨਾਲ ਜੁੜੀਆਂ ਹੋਣਗੀਆਂ, ਜਿਹੜੀਆਂ ਗੱਲਾਂ ਨੂੰ ਪਾਰਲੀਮੈਂਟ ਦੇ ਵਿੱਚ ਚੱਕਣ ਵਾਸਤੇ ਮੁੱਦੇ ਪਾਰਲੀਮੈਂਟ ਦੇ ਪੱਧਰ ਦੇ ਹੋਣਗੇ, ਉਹਨਾਂ ਨੂੰ ਚੱਕਾਂਗੇ। ਭਾਰਤ ਸਰਕਾਰ ਦੇ ਮਹਿਕਮਿਆਂ ਤੋਂ ਪੈਸਾ ਲਿਆ ਕੇ ਆਪਣੇ ਇਲਾਕੇ ਵਿੱਚ ਲਾਵਾਂਗੇ ਤਾਂ ਕਿ ਇਹ ਇਲਾਕਾ ਉੱਪਰ ਜਾ ਸਕੇ। ਮੈਂ ਤਾਂ ਇੰਨਾ ਕਹਿਣਾ ਕਿ ਮੈਨੂੰ ਭਾਰਤ ਸਰਕਾਰ ਦੇ ਵਿੱਚ ਕਿਸ ਤਰੀਕੇ ਨਾਲ ਟੀਚਾ ਬੰਨ੍ਹ ਕੇ ਕੰਮ ਹੁੰਦਾ ਹੈ। ਪਹਿਲਾਂ ਵੀ ਭਾਰਤ ਸਰਕਾਰ ਤੋਂ ਦੋ ਬੜੇ ਹਸਪਤਾਲ ਸੰਗਰੂਰ ਵਾਸਤੇ ਲੈ ਕੇ ਆਂਦੇ, ਪਹਿਲਾਂ ਵੀ ਬਹੁਤ ਸਾਰੀਆਂ ਰੇਲ ਗੱਡੀਆਂ ਭਾਰਤ ਸਰਕਾਰ ਤੋਂ ਮਨਜ਼ੂਰ ਕਰਾ ਕੇ ਸੰਗਰੂਰ ਵਾਸਤੇ ਲੈ ਕੇ ਆਂਦੀਆਂ, ਪਹਿਲਾਂ ਵੀ ਸਪੋਰਟਸ ਦਾ ਅਰੀਨਾ ਸੰਗਰੂਰ ਵਾਸਤੇ ਲੈ ਕੇ ਆਂਦਾ, ਜਾਂ ਜੋ ਜੋ ਸੜਕਾਂ ਦਾ ਪੈਸਾ ਭਾਰਤ ਸਰਕਾਰ ਤੋਂ ਮਿਲ ਸਕਦਾ ਸੀ ਉਹਨੂੰ Punjab ਵਾਸਤੇ ਲੈ ਕੇ ਆਂਦਾ। ਤਾਂ ਮੈਂ ਸਮਝਦਾ ਕਿ ਭਾਰਤ ਸਰਕਾਰ ਦੀ ਕੀ ਵਰਕਿੰਗ ਹੈ, ਕਿਸ ਤਰੀਕੇ ਨਾਲ ਉੱਥੇ ਤਜਵੀਜ਼ ਬਣਾ ਕੇ ਬਜਟ ਦੀ ਐਲੋਕੇਸ਼ਨ ਨੂੰ ਦੇਖ ਕੇ ਜਾਂ ਇਸ ਪੱਧਰ ਦੇ ਜਿਹੜੇ ਮਸਲੇ ਹੁੰਦੇ ਮਸਲੇ ਹੈ ਉਹਨੂੰ ਹੱਲ ਕਰਨ ਦੀ ਗੱਲ ਹੈ ਤਾਂ ਜ਼ਰੂਰ ਕਰਾਂਗੇ। ਆਉਣ ਲੱਗੇ
ਹਲਕਾ ਸ੍ਰੀ Anandpur Sahib.
ਸਰ, ਕੀ ਲੱਗਦਾ Punjab 'ਚ ਕਿੰਨੀਆਂ ਸੀਟਾਂ, Punjab 'ਚ ਕਿੰਨੀਆਂ ਸੀਟਾਂ ਅੰਦਾਜ਼ਾ ਲਾਉਂਦੇ ਹੋ?
ਹਾਂ, ਦੇਖੋ ਦੇਖੋ ਗੱਲ ਇਹ ਹੈ, ਸੀਟਾਂ ਦੀ ਜਿਹੜੀ ਗੱਲ ਹੈ ਉਹ ਤਾਂ ਹਲੇ ਆਮ ਆਦਮੀ ਪਾਰਟੀ ਵਾਲੇ ਗੱਲਾਂ ਕਰਦੇ ਆ ਤੇਰਾਂ ਜ਼ੀਰੋ ਦੀਆਂ, ਇਹ ਤਾਂ ਚਾਰ ਨੂੰ ਪਤਾ ਲੱਗੂ ਕਿ ਨਤੀਜਾ ਕੀ ਆਉਣਾ ਹੈ।